ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਇਹ ਦੇਖ ਰਹੇ ਹੋ ਕੀ ਹੈ? ਨਹੀਂ ਪਤਾ ਲੱਗੂਗਾ ਤਾਂ ਆਪਣੇ ਦਾਦਾ ਦਾਦੀ ਤੋਂ ਪੁੱਛਿਓ, ਮੰਮੀ ਡੈਡੀ ਨੂੰ ਵੀ ਪਤਾ ਹੋਊ। ਇਹ ਨੇ ਪੁਰਾਣੇ ਸਿੱਕੇ, ਹੁਣ ਤਾਂ ਰੁਪਈਏ ਚੱਲਦੇ ਆ ਨਾ, ਇਹ ਸਿੱਕੇ ਨੇ ਪੁਰਾਣੇ। ਹਾਂਜੀ, ਜਦ ਅਸੀਂ ਛੋਟੇ ਹੁੰਦੇ ਸੀ ਤਾਂ ਇਸ ਤਰ੍ਹਾਂ 1 ਪੈਸਾ, 5 ਪੈਸੇ, 10 ਪੈਸੇ, 20 ਪੈਸੇ, 50 ਪੈਸੇ, 25 ਪੈਸੇ, ਇਸੇ ਤਰ੍ਹਾਂ 1 ਰੁਪਈਆ, ਇਹ ਸਿੱਕੇ ਚੱਲਦੇ ਸੀ ਸਾਡੇ ਵੇਲੇ, ਠੀਕ ਹੈ। ਤੇ ਮੈਨੂੰ ਇਹਨਾਂ ਸਿੱਕਿਆਂ ਦੇ ਬਾਰੇ ਬਹੁਤ ਜਾਣਕਾਰੀ ਹੈ, ਸਾਰਿਆਂ ਨੂੰ ਜਾਂ ਟੀਚਰਸ ਨੂੰ। ਹਾਂਜੀ, ਚਲੋ ਫਿਰ ਵੱਖ-ਵੱਖ ਸਿੱਕਿਆਂ ਤੋਂ ਅੱਜ ਆਪਾਂ ਰੁਪਈਆ ਬਣਾਉਣਾ ਸਿੱਖਦੇ ਹਾਂ, 1 ਰੁਪਈਆ, ਠੀਕ ਹੈ। ਹਾਂਜੀ, ਇਹ ਹੈ 1 ਪੈਸਾ। ਜੇ ਇਸ ਤਰ੍ਹਾਂ ਦੇ 1 ਪੈਸੇ ਇਕੱਠੇ ਕਰ ਲਈਏ, ਕਿੰਨੇ ਇਕੱਠੇ ਕਰਾਂਗੇ ਵੀ 1 ਰੁਪਈਆ ਬਣੂ? ਤੁਹਾਨੂੰ ਪਤਾ 1 ਰੁਪਈਏ 'ਚ ਕਿੰਨੇ ਪੈਸੇ ਹੁੰਦੇ ਆ? 100। ਤਾਂ ਇਸ ਤਰ੍ਹਾਂ ਦੇ 100 ਪੈਸੇ ਇਕੱਠੇ ਕਰਾਂਗੇ ਤਾਂ ਆਪਣੇ ਕੋਲ 1 ਰੁਪਈਆ ਬਣ ਜਾਊਗਾ। 1954 ਸੰਨ ਦਾ ਇੱਕ ਪੈਸਾ। ਇੱਕ ਪੈਸੇ ਤੋਂ ਬਾਅਦ ਇੱਕ ਦੁੱਕੀ ਹੁੰਦੀ ਸੀ, 2 ਪੈਸੇ, ਉਸ ਤੋਂ ਬਾਅਦ ਆ ਜਾਂਦੇ ਸੀ 3 ਪੈਸੇ। ਹੁਣ ਆਪਣੇ ਕੋਲੇ ਪਏ ਨੇ 5 ਪੈਸੇ। ਆ ਪੰਜੀ ਬੋਲਦੇ ਸੀ, ਪੰਜੇ 5 ਪੈਸੇ, ਇਹ 'ਚ 5 ਪੈਸੇ ਹੁੰਦੇ ਸੀ ਪੰਜੀ 'ਚ, ਜਿਵੇਂ ਇੱਕ ਪੈਸੇ 'ਚ ਇੱਕ ਪੈਸਾ, ਹੁਣ ਇਹ 5 ਪੈਸੇ ਆ। ਇਦਾਂ ਦੇ ਜੇ 5 ਇਕੱਠੇ ਕਰ ਲਾਂ 5 ਪੈਸੇ, ਤਾਂ ਇਹ 5 ਪੈਸੇ ਇਕੱਠੇ ਕਰਾਂਗੇ, ਆਪਣੇ ਕੋਲ 100 ਬਣਾਉਣਾ, 1 ਰੁਪਈਆ ਕਦੋਂ ਬਣੂ? 5 ਪੈਸੇ ਕਿੰਨੇ ਇਕੱਠੇ ਹੋਣਗੇ? ਤਾਂ ਇਸ ਤਰ੍ਹਾਂ ਦੇ 5 ਪੈਸੇ 20 ਵਾਰੀ ਇਕੱਠੇ ਕਰਾਂਗੇ ਤਾਂ ਆਪਣੇ ਕੋਲੇ 1 ਰੁਪਈਆ ਬਣੂਗਾ। 20 ਪੰਜਾ 100। ਇਸ ਤਰ੍ਹਾਂ ਦੇ 5 5 ਦੇ ਪੈਸੇ 20 ਵਾਰੀ ਇਕੱਠੇ ਕਰਕੇ 20 ਪੰਜਾ 100 ਪੈਸਾ 1 ਰੁਪਈਆ ਬਣ ਜੂਗਾ। ਜਾਣੀ 5 5 ਦੇ ਪੈਸੇ 20 ਪੈਸੇ, 20 ਪੰਜਾ 100। ਹਾਂਜੀ, ਇਹ ਨੇ 10 ਪੈਸੇ, ਦਸੀ ਬੋਲਦੇ ਸੀ ਇਹਨੂੰ। ਤੇ ਇਦਾਂ ਦੇ ਕਿੰਨੇ ਪੈਸੇ ਇਕੱਠੇ ਕਰਾਂਗੇ ਦਸੀ ਦੇ ਵੀ ਆਪਣੇ ਕੋਲ 1 ਰੁਪਈਆ ਬਣ ਜਾਵੇ? ਪਤਾ ਹੀ ਹੈ 1 ਰੁਪਈਏ 'ਚ 100 ਪੈਸਾ, ਤਾਂ 10 ਦੇ ਸਿੱਕੇ ਇਹਦੇ ਨਾਲ ਦੇ ਦਸੀ ਦਸੀ ਇਕੱਠੇ ਕਰ ਲਾਂਗੇ, 10 ਦਸ 100, ਤਾਂ ਦਸੀਆਂ ਦੇ 10 ਸਿੱਕੇ 1 ਰੁਪਈਆ। ਇਹ ਨੇ 20 ਪੈਸੇ, 20 ਪੈਸੇ ਹੁਣ ਫੇਰ 100 ਪੈਸੇ ਬਣਾਉਣੇ ਆ ਤਾਂ 1 ਰੁਪਈਆ ਬਣੂ ਨਾ। ਆਪਾਂ 1 ਰੁਪਈਆ ਕਰ ਰਹੇ ਹਾਂ ਹਲੇ। ਤਾਂ 20 20 ਪੈਸੇ ਕਿੰਨੇ ਜੋੜਾਂਗੇ ਤੇ 1 ਰੁਪਈਆ ਬਣੂ? 5 ਵਾਰੀ ਇਦਾਂ ਦੇ 5 ਸਿੱਕੇ ਹੋਣਗੇ 20 ਪੈਸੇ ਦੇ ਤਾਂ 1 ਰੁਪਈਆ ਬਣੂ।
ਉਸ ਤੋਂ ਬਾਅਦ ਆ ਜਾਂਦੇ ਨੇ 25 ਪੈਸੇ। ਹੁਣ ਆਪਾਂ 25 ਪੈਸੇ ਇਕੱਠੇ ਕਰਾਂਗੇ। ਕਿੰਨੇ ਕਿੰਨੇ? 25 ਚੌਕਾ 100। ਇਦਾਂ ਦੇ ਚਾਰ ਸਿੱਕੇ ਇਕੱਠੇ ਕਰਾਂਗੇ 25 ਪੈਸੇ ਦੇ, 1 ਰੁਪਈਆ ਬਣੂ। ਹਾਂਜੀ, ਹੁਣ ਫੇਰ 1 ਰੁਪਈਆ ਬਣਾਉਣਾ। ਆਪਣੇ ਕੋਲੇ 50-50 ਪੈਸੇ ਪਏ ਨੇ, ਤਾਂ 50-50 ਪੈਸੇ ਕਿੰਨੇ ਇਕੱਠੇ ਕਰਾਂਗੇ ਵੀ ਆਪਣੇ ਕੋਲ 1 ਰੁਪਈਆ ਬਣ ਜੂਗਾ? 50-50 ਤੁਹਾਨੂੰ ਪਤਾ ਹੀ ਆ, 100। ਤਾਂ ਇਹਦਾ ਮਤਲਬ ਦੋ 50 ਪੈਸੇ ਹੋਣਗੇ। ਜੇ ਦੋ ਸਿੱਕੇ 50 ਪੈਸੇ ਦੇ, ਤਾਂ 1 ਰੁਪਈਆ ਬਣੂਗਾ। ਹਾਂਜੀ, ਇਹ ਸਾਰੇ ਪੈਸਿਆਂ ਨਾਲ ਆਪਾਂ ਕੀ ਬਣਾਉਣਾ ਸਿੱਖਿਆ? 1 ਰੁਪਈਆ। ਆ ਬਹੁਤ ਪੁਰਾਣਾ 1 ਰੁਪਈਆ 1917 ਦਾ। ਫਿਰ ਉਸ ਤੋਂ ਬਾਅਦ ਇਹ ਚੱਲ ਪਏ, ਵੱਡੇ ਵੱਡੇ ਹੁੰਦੇ ਸੀ ਭਾਰੀ 1 ਰੁਪਈਏ। ਆਹ ਵੀ 50 ਪੈਸੇ ਨੇ। ਆਹ 1 ਰੁਪਈਆ, 1 ਰੁਪਈਆ, ਠੀਕ ਹੈ, 1, 1। ਇਹਨਾਂ ਸਾਰੇ 1-1 ਰੁਪਈਆਂ ਨੂੰ ਜੇ ਆਪਾਂ ਇਕੱਠੇ ਕਰਾਂਗੇ ਤਾਂ ਇਹ ਫਿਰ ਰੁਪਈਏ ਕਿਹੜੇ ਵੱਡੇ ਰੁਪਈਏ ਬਣਦੇ ਜਾਣਗੇ, ਜਿਵੇਂ ਦਸਾਂ ਦਾ ਨੋਟ ਆ, ਜੇ 10 ਇਕੱਠੇ ਕਰ ਲਏ। ਅੱਛਾ, ਸਾਰੇ ਸਿੱਕਿਆਂ ਦੇ ਪਿੱਛੇ ਆ ਦੇਖੋ ਸ਼ੇਰ ਬਣੇ ਹੁੰਦੇ ਨੇ। ਇਹਨਾਂ ਸ਼ੇਰਾਂ ਦੇ ਚਾਰ ਮੂੰਹ ਹੁੰਦੇ ਆ, ਇੱਕ ਦਾ ਪਰਲੇ ਪਾਸੇ, ਤਿੰਨ ਸਾਹਮਣੇ। ਸਤਿਆਮੇਵ ਜਯਤੇ ਲਿਖਿਆ ਹੁੰਦਾ। ਭਾਰਤ ਦੇ ਸਿੱਕੇ ਨੇ ਇਹ, ਭਾਰਤ ਲਿਖਿਆ ਹੋਇਆ, ਇੰਡੀਆ। ਤੁਸੀਂ ਦੇਖਿਆ ਕਰੋ ਧਿਆਨ ਨਾਲ ਸਿੱਕਿਆਂ ਨੂੰ। ਹੁਣ 1 ਰੁਪਈਏ ਦੇ ਆਪਾਂ ਜੇ ਇਕੱਠੇ ਕਰਦੇ ਆ ਸਿੱਕੇ, ਜੇ ਮੰਨ ਲਓ 10 ਸਿੱਕੇ ਇਕੱਠੇ ਕਰ ਲਏ ਤਾਂ 10 ਰੁਪਈਏ, ਜਿਹੜੇ ਕਾਗਜ਼ ਦੇ ਚੱਲਦੇ ਨੇ ਹੁਣ ਨੋਟ, ਹਨਾ? ਠੀਕ ਹੈ, 10 ਰੁਪਈਏ, ਫਿਰ 10 ਦਾ ਵੱਧ। ਹਾਂਜੀ, ਇਹ 5 ਰੁਪਈਏ ਨੇ। ਪਹਿਲਾਂ ਇਦਾਂ ਦੇ ਹੁੰਦੇ ਸੀ 5 ਰੁਪਈਏ, ਫਿਰ ਹੁਣ ਬਾਅਦ ਚੋਂ ਇਦਾਂ ਕਾਗਜ਼ ਦੇ ਵੀ ਚੱਲ ਪਏ। ਵੈਸੇ ਤਾਂ ਇਹ ਵੀ ਬੰਦ ਹੋ ਚੱਲੇ। ਠੀਕ ਹੈ। ਆਹ 2 ਰੁਪਈਏ ਤਾਂ ਤੁਸੀਂ ਦੇਖੇ ਹੀ ਨੇ। ਠੀਕ ਹੈ, 1, 2 ਰੁਪਈਏ, 5 ਰੁਪਈਏ ਤਾਂ ਤੁਸੀਂ ਦੇਖਿਆ। ਤੁਹਾਨੂੰ ਲੋੜ ਆ ਪੁਰਾਣੇ ਸਿੱਕਿਆਂ ਦੀ। ਕੋਈ ਗੱਲ ਨਹੀਂ, ਕਦੇ ਮਿਲਾਂਗੇ ਆਪਾਂ, ਫੇਰ ਹੋਰ ਵਧੀਆ ਕਰਾਂਗੇ। ਠੀਕ ਹੈ। ਹਾਂਜੀ, ਲਾਕਡਾਊਨ ਦੇ ਦਿਨਾਂ ਦੇ ਵਿੱਚ ਬਸ ਘਰੋਂ ਲੱਭ ਗਏ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।